ਸਤਿ ਸ੍ਰੀ ਅਕਾਲ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਬੋਲੇ ਸੋ ਨਿਹਾਲ।
ਦਾ ਸਨਮਾਨ ਕੀਤਾ।
ਅੱਜ ਬਹੁਤ ਹੀ ਖੁਸ਼ੀਆਂ ਵਾਲਾ ਦਿਨ ਹੈ ਕਿ ਮੇਰੇ ਵੱਡੇ ਵੀਰ ਸਰਦਾਰ ਅਮਿਤ ਸਿੰਘ ਰਾਠੀ ਜੀ ਨੂੰ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਵੱਲੋਂ ਅਤੇ ਸਾਰੇ ਡੈਲੀਗੇਟ ਸਾਹਿਬਾਨਾਂ ਵੱਲੋਂ ਚੁਣ ਕੇ ਅਕਾਲੀ ਦਲ ਅਕਾਲੀ ਜਥੇ ਸ਼ਹਿਰ ਪਟਿਆਲਾ ਦਾ ਦੁਬਾਰਾ ਪ੍ਰਧਾਨ ਨਿਯੁਕਤ ਕੀਤਾ ਗਿਆ। ਸਰਦਾਰ ਅਮਿਤ ਸਿੰਘ ਰਾਠੀ ਦੀ ਜਿੰਨੀ ਤਾਰੀਫ ਕਰੀਏ ਉਨੀ ਘੱਟ ਹੈ। ਹਮੇਸ਼ਾ ਹੀ ਵਰਕਰਾਂ ਦੇ ਨਾਲ, ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਨ ਵਾਲੇ, ਹਮੇਸ਼ਾ ਹੀ ਹੱਕ ਸੱਚ ਦੀ ਲੜਾਈ ਲੜਨ ਵਾਲੇ ਅਤੇ ਹਮੇਸ਼ਾ ਹੀ ਦ੍ਰਿੜਤਾ ਦੇ ਨਾਲ ਆਪਣੀ ਗੱਲ ਅੱਗੇ ਰੱਖਣ ਲਈ ਜਾਣੇ ਜਾਂਦੇ ਅਮਿਤ ਸਿੰਘ ਰਾਠੀ ਜੀ। ਇਹਨਾਂ ਨੇ ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੀ ਪਿੱਠ ਪੂਰੀ ਹੈ, ਹਮੇਸ਼ਾ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕੰਮ ਕੀਤਾ ਤੇ ਉਮੀਦ ਅਤੇ ਆਸ ਇਹੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ, ਜੋ ਕਿ ਦੋ ਹਜ਼ਾਰ ਸਤਾਈ ਵਾਲਾ ਸਮਾਂ ਚੋਣਾਂ ਦਾ ਆ ਗਿਆ, ਉਸ ਤੋਂ ਪਹਿਲਾਂ ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ ਕਿ ਸ਼ਹਿਰ ਦੇ ਸੱਠ ਵਾਰਡਾਂ ਦੇ ਵਿੱਚ ਪੂਰਾ ਤਨਦੇਹੀ ਨਾਲ ਅਸੀਂ ਸਾਰੇ ਰਲ ਕੇ ਕੰਮ ਕਰੀਏ, ਘਰ ਘਰ ਜਾ ਕੇ ਲੋਕਾਂ ਨੂੰ ਪਾਰਟੀ ਦਾ ਸੁਨੇਹਾ ਦਈਏ ਅਤੇ ਜਿਹੜੀ ਜ਼ਾਲਮ ਸਰਕਾਰ ਆਮ ਆਦਮੀ ਪਾਰਟੀ ਦੀ ਬਣੀ ਹੈ, ਜਿਹਨੇ ਝੂਠੇ ਪਰਚਿਆਂ ਤੋਂ ਇਲਾਵਾ, ਜਿਹਨੇ ਝੂਠ ਬੋਲਣ ਤੋਂ ਇਲਾਵਾ ਕੋਈ ਕੰਮ ਨਹੀਂ ਕੀਤਾ, ਇਸ ਦੇ ਇਹਨੂੰ ਬੇਨਕਾਬ ਕਰੀਏ। ਅਤੇ ਮੈਂ ਇਹੀ ਵੀ ਇੱਕ ਵਾਰ ਇਹ ਵੀ ਅਪੀਲ ਕਰਨੀ ਚਾਹਾਂਗਾ ਸਾਰੀਆਂ ਸਿੱਖ ਸੰਗਤਾਂ ਨੂੰ ਕਿ ਇਕੱਠੇ ਹੋਈਏ ਤੇ ਪੰਜਾਬ ਨੂੰ ਬਚਾਈਏ। ਪੰਜਾਬ ਇਸ ਟਾਈਮ ਬਹੁਤ ਹੀ ਜ਼ਿਆਦਾ ਨਾਜ਼ੁਕ ਦੌਰ ਤੋਂ ਗੁਜ਼ਰ ਰਿਹਾ। ਸਾਡਾ ਪੰਜਾਬ ਜੋ ਰੰਗਲਾ ਪੰਜਾਬ ਹੈ, ਜਿਹਨੂੰ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਸੀ ਇਹਨੂੰ ਮੁੜ ਕੇ ਰੰਗਲਾ ਪੰਜਾਬ ਬਣਾਵਾਂਗੇ, ਇਹਨਾਂ ਨੇ ਰੰਗਲਾ ਨਹੀਂ ਗੰਦਲਾ ਪੰਜਾਬ ਕਰਤਾ। ਅੱਜ ਸਾਨੂੰ ਸਾਰਿਆਂ ਨੂੰ ਇਹੀ ਲੋੜ ਹੈ ਕਿ ਅਸੀਂ ਹੋਕਾ ਦਈਏ, ਇਕੱਠੇ ਹੋਈਏ, ਲਾਮਬੰਦ ਹੋਈਏ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਾਈਏ ਤਾਂ ਜੋ ਵਿਕਾਸ ਵੀ ਹੋ ਸਕੇ ਤੇ ਲੋਕਾਂ ਦਾ ਜੋ ਹੈ ਲਾਅ ਐਂਡ ਆਰਡਰ ਵੀ ਸੁਧਰ ਸਕੇ। ਜਿਵੇਂ ਕਿ ਪਹਿਲਾਂ ਵੀ ਦੱਸਿਆ ਕਿ ਵੀ ਸੜਕਾਂ ਦਾ ਕੀ ਹਾਲ ਹੈ, ਅੱਜ ਪਟਿਆਲਾ ਸ਼ਹਿਰ ਸਭ ਤੋਂ ਮਾੜੀ ਹਾਲਾਤ, ਸਭ ਤੋਂ ਮਾੜੇ ਦੌਰ ਦੇ ਵਿੱਚੋਂ ਨਿਕਲ ਰਿਹਾ। ਨਾ ਕੋਈ ਸਫਾਈ ਦਾ ਪ੍ਰਬੰਧ ਹੈ, ਨਾ ਕੋਈ ਹਸਪਤਾਲਾਂ ਦੇ ਵਿੱਚ ਇਲਾਜ ਹੋ ਰਿਹਾ ਲੋਕਾਂ ਦਾ, ਨਾ ਕੋਈ ਸੜਕਾਂ ਬਣ ਰਹੀਆਂ, ਨਾ ਕਿਤੇ ਪੀਣ ਵਾਲਾ ਪਾਣੀ ਮਿਲ ਰਿਹਾ। ਲੋਕ ਆਪਣੀ ਬੁਨਿਆਦੀ ਸਹੂਲਤਾਂ ਤੋਂ ਜਿਹੜੇ ਵਾਂਝੇ ਹੋ ਚੁੱਕੇ ਹੈ ਤੇ ਇਸ ਸਮੇਂ ਇਹੀ ਲੋੜ ਹੈ ਕਿ ਸ਼੍ਰੋਮਣੀ ਅਕਾਲੀ ਦਲ ਹੀ ਲੋਕਾਂ ਦੀ ਬਾਂਹ ਫੜ ਸਕਦਾ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਸਭ ਸਾਡਾ ਸਭ ਦਾ ਇਖਲਾਕੀ ਫਰਜ਼ ਬਣਦਾ ਹੈ ਕਿ ਅਸੀਂ ਘਰ ਘਰ ਜਾ ਕੇ ਸ਼੍ਰੋਮਣੀ ਅਕਾਲੀ ਦਲ ਦਾ ਸੁਨੇਹਾ ਦਈਏ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰੀਏ ਤੇ ਪੰਜਾਬ ਨੂੰ ਬਚਾਈਏ।
ਸਤਿ ਸ੍ਰੀ ਅਕਾਲ।
ਐਂ ਖੜ ਜਾਓ ਨਾ ਕਰਨ ਅੰਕਲ ਨਾਲ ਵਾਲ
ਪਤਾ ਕੀ ਹੈ?
ਲੱਸੀ ਪੀਓ ਤੁਸੀਂ।
ਨਹੀਂ ਨਹੀਂ, ਪਤਾ ਕੀ ਹੈ, ਲੱਸੀ ਵਾਲਾ ਹੋਰ।
ਬੜਾ ਰੋਇਆ ਰਾਤੀ, ਚੀਕਾਂ ਮਾਰ ਰਿਹਾ ਸੀ।
ਨਹੀਂ, ਵਿਰਕ ਵੀ ਦੀ ਹੋ ਗਈ ਗੱਲ ਉਹਦੇ ਨਾਲ ਗੱਲ ਨਹੀਂ, ਵਿਰਕ ਵੀ ਦੀ ਹੋ ਗਈ ਗੱਲ, ਉਹ ਕਹਿੰਦਾ ਤੂੰ ਮੈਂ ਆਪੇ ਕਰ ਲੂੰ ਸਾਰੀ ਗੱਲ।
ਉਹ ਐਕਚੁਅਲੀ ਐਕਚੁਅਲੀ ਵਿਰਕ ਨੇ ਕਹਿਤਾ ਨਾ, ਵਿਰਕ ਬਾਈ ਨੇ ਕਹਿਤਾ, ਵਿਰਕ ਨੇ ਬਾਈ ਨੇ ਕਹਿਤਾ, ਦੱਸਿਆ ਹੈ ਨਹੀਂ।
ਉਹ ਕਹਿੰਦਾ ਮੇਰੀ ਮੇਰੀ ਗੱਲ।
ਜਿਹਨੇ ਚਾਹ ਨਹੀਂ ਪੀਣੀ, ਲੱਸੀ ਪਾ ਲਿਆ।
ਮੈਂ ਸਮਝ ਗਿਆ ਜੀ ਫੋਟੋ।
ਹਾਂ, ਪੰਜ ਚਾਰ ਗਲਾਸ ਲੱਸੀ ਲੈ।
ਲਾਲੀ ਨਾ ਪਾ ਦੀ ਸਾਰਿਆਂ ਦੇ ਹੈ।
ਤੇ ਰਾਠੀ ਜੀ ਨੂੰ ਜਿਹੜਾ ਪ੍ਰਧਾਨ ਬਣਾਇਆ ਹੈਗਾ ਤੇ ਕਿੰਨਾ ਕੁ ਪਾਰਟੀ ਨੂੰ ਬਲ ਮਿਲੇਗਾ ਜੀ?
ਸਭ ਤੋਂ ਪਹਿਲਾਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਮੁੱਚੀ ਅਕਾਲੀ ਦਲ ਦੀ ਲੀਡਰਸ਼ਿਪ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਨ੍ਹਾਂ ਨੇ ਬਹੁਤ ਹੀ ਮਿਹਨਤੀ ਜੋ ਵਿਦਿਆਰਥੀ ਜੀਵਨ ਤੋਂ ਜ- ਸ਼ੁਰੂ ਸੰਘਰਸ਼ ਸ਼ੁਰੂ ਕਰਦੇ ਹੋਏ ਐਸ ਓ ਈ ਜੋ ਸਥਾਪਨਾ ਹੋਈ, ਫਾਊਂਡਰ ਮੈਂਬਰ ਦੇ ਵਿੱਚੋਂ ਨੇ, ਜਿਨ੍ਹਾਂ ਨੇ ਸਟੇਟ ਦੇ ਵਿੱਚ ਬਤੌਰ ਮੀਤ ਪ੍ਰਧਾਨ ਕੰਮ ਕੀਤਾ, ਯੂਥ ਡਿਵੈਲਪਮੈਂਟ ਬੋਰਡ ਦੇ ਵਿੱਚ ਬਤੌਰ ਡਾਇਰੈਕਟਰ ਰਹੇ, ਨੌਜਵਾਨੀ ਵਿੱਚ ਬਹੁਤ ਸੇਵਾਵਾਂ ਨਿਭਾਈਆਂ। ਉਹ ਤੋਂ ਬਾਅਦ ਪਾਰਟੀ ਪ੍ਰਧਾਨ ਸਾਹਿਬ ਨੇ ਪਿਛਲੀ ਵਾਰ ਵੀ ਸੰਗਤ ਦੇ ਦੇ ਕਹਿਣ 'ਤੇ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਸ਼ਹਿਰੀ ਦਾ, ਜ਼ਿਲ੍ਹਾ ਸ਼ਹਿਰੀ ਦਾ ਪ- ਪਟਿਆਲੇ ਦਾ ਪ੍ਰਧਾਨ ਲਾਇਆ ਗਿਆ ਅਤੇ ਦੁਬਾਰਾ ਫਿਰ ਹੁਣ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਲਾਇਆ ਗਿਆ ਪਟਿਆਲੇ ਦਾ। ਸੋ ਇਸ ਕਰਕੇ ਬਹੁਤ ਪ੍ਰਧਾਨ ਸਾਹਿਬ ਨੂੰ ਵਧਾਈ ਦਿੰਦੇ ਹਾਂ, ਧੰਨਵਾਦ ਕਰਦੇ ਹਾਂ। ਸਮੁੱਚੀਆਂ ਨੌਜਵਾਨ ਸੰਗਤਾਂ ਵਿੱਚ, ਸਮੁੱਚੇ ਸ਼੍ਰੋਮਣੀ ਅਕਾਲੀ ਦੇ ਦਲ ਦੇ ਵਿੱਚ, ਪ- ਪੰਥਕ ਸਭਾ ਦੇ ਬਹੁਤ ਵੱਡਾ ਇੱਕ ਖੁਸ਼ੀ ਆ ਕਿ ਇੱਕ ਵਰਕਰ ਨੂੰ ਪਾਰਟੀ ਨੇ ਮਾਣ ਦਿੱਤਾ, ਕਿਉਂਕਿ ਦੇਖੋ ਵਰਕਰ ਪਾਰਟੀ ਦੀ ਰੀੜ੍ਹ ਦੀ ਹੱਡੀ ਹੁੰਦੇ ਆ। ਸੋ ਇੱਕ ਵਰਕਰ ਨੂੰ ਜਦੋਂ ਮਾਣ ਮਿਲਦਾ ਤਾਂ ਦੂਜੇ ਵਰਕਰ ਨੂੰ ਵੀ ਇਹ ਮਾਣ ਹੁੰਦਾ ਵੀ ਜੇ ਅਸੀਂ ਕੰਮ ਕਰਾਂਗੇ ਤਕੜੇ ਹੋ ਕੇ ਤਾਂ ਸਾਨੂੰ ਵੀ ਪਾਰਟੀ ਵੱਲੋਂ ਵੱਡੇ ਮਾਣ ਅਤੇ ਅਹੁਦੇ ਮਿਲਣਗੇ। ਸੋ ਇਸ ਕਰਕੇ ਪ੍ਰਧਾਨ ਸਾਹਿਬ ਦਾ, ਜਿੱਥੇ ਅਮਿਤ ਸਿੰਘ ਰਾਠੀ ਜੀ ਨੂੰ ਜ਼ਿਲ੍ਹਾ ਪ੍ਰਧਾਨ ਦਾ ਧੰਨਵਾਦ ਕਰਦਾ, ਵਧਾਈ ਪੇਸ਼ ਕਰਦਾ, ਉਹਦੇ ਨਾਲ ਇਸ ਪਟਿਆਲੇ ਸ਼ਹਿਰ ਦੇ ਸਾਡੇ ਹਲਕਾ ਇੰਚਾਰਜ ਬਿੱਟੂ ਜਸਪਾਲ ਸਿੰਘ ਬਿੱਟੂ ਚੱਠਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਅਮਰਿੰਦਰ ਬਜਾਜ ਜੀ, ਹੋਰ ਸਾਡੇ ਸ਼ਹਿਰ ਦੇ ਸਾਰੀ ਸੂਝਵਾਨ ਆਗੂ ਸਾਹਿਬਾਨਾਂ ਨੇ ਇਕੱਠੇ ਹੋ ਕੇ ਜੋ ਇਹ ਮਾਣ ਦਿੱਤਾ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀਤਾ ਜੀ ਤੇ ਫਿਰ ਦੱਸੋ ਜੀ ਕਿੰਨਾ ਕੁ ਪਾਰਟੀ।
ਅਸੀਂ ਧੰਨਵਾਦ ਕਰਦੇ ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਜਿਨ੍ਹਾਂ ਨੇ ਸਾਡੇ ਨੌਜਵਾਨ ਦੋਨੋਂ ਪ੍ਰਧਾਨ ਅਮਿਤ ਰਾਠੀ ਜੀ ਸ਼ਹਿਰੀ ਤੇ ਜਗਮੀਤ ਜੀ ਹਰਿਆਊ ਦਿਹਾਤੀ ਦੇ ਪ੍ਰਧਾਨ ਲਾਏ ਨੇ ਔਰ ਨੌਜਵਾਨ ਪ੍ਰਧਾਨ ਲਾਏ ਨੇ ਔਰ ਮਿਹਨਤੀ ਪ੍ਰਧਾਨ ਲਾਏ ਨੇ। ਮੈਂ ਆਪਣੇ ਵੱਲੋਂ, ਸਾਰੇ ਹਲਕੇ ਵੱਲੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਨੌਜਵਾਨਾਂ ਨੂੰ ਜਿਹੜਾ ਮੌਕਾ ਦਿੱਤਾ ਹੈ ਔਰ ਇਹ ਬੜੀ ਮਿਹਨਤ ਨਾਲ ਕੰਮ ਕਰਦੇ ਨੇ। ਅੱਗੇ ਵੀ ਅਰਦਾਸ ਕਰਦਾ ਕਿ ਇਹ ਆਪਣੀ ਪੂਰੀ ਮਿਹਨਤ ਨਾਲ ਆਪਣਾ ਕੰਮ ਕਰਨ।
ਵੱਖ-ਵੱਖ ਥਾਵਾਂ ਤੇ ਜਿਹੜਾ ਤੁਹਾਡਾ ਸਨਮਾਨ ਹੋ ਰਿਹਾ, ਲੋਕਾਂ 'ਚ ਖੁਸ਼ੀ ਦੇਖੀ ਜਾ ਰਹੀ ਹੈ ਜੀ।
ਸਭ ਤੋਂ ਪਹਿਲਾਂ ਧੰਨਵਾਦ, ਕੋਟਾਨ ਕੋਟ ਧੰਨਵਾਦ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੇ ਓਟ ਆਸਰੇ ਨਗਰੀ ਵਸਦੀ ਹੈ। ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਤੇ ਸਮੁੱਚੀ ਲੀਡਰਸ਼ਿਪ ਜੀ 'ਚ ਚੀਮਾ ਸਾਹਿਬ, ਭੂੰਦੜ ਸਾਹਿਬ ਹੋ ਗਏ, ਸ਼ਰਮਾ ਜੀ ਹੋ ਗਏ, ਝਿੰਜਰ ਸਾਹਿਬ ਹੋ ਗਏ, ਤੇ ਅੱਜ ਵਿਸ਼ੇਸ਼ ਤੌਰ ਤੇ ਪਟਿਆਲੇ ਘਰੇ ਜਾ ਕੇ ਬਜਾਜ ਪਰਿਵਾਰ ਦਾ ਧੰਨਵਾਦ ਕੀਤਾ ਗਿਆ ਦਾਸ ਵੱਲੋਂ, ਸਾਰੀ ਸੰਗਤ ਵੱਲੋਂ। ਬਿੱਟੂ ਚੱਠਾ ਜੀ ਦਾ, ਰਾਜੂ ਖੰਨਾ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰ ਸੰਗਤ ਇੱਥੇ ਇਕੱਠੀ ਹੋਈ ਹੈ। ਤੇ ਇਹ ਤੋਂ ਬਾਅਦ ਸਾਰਿਆਂ ਨੇ ਬਡੂੰਗਰ ਸਾਹਿਬ ਦਾ ਧੰਨਵਾਦ ਕਰਨ ਜਾਣਾ ਤੇ ਉਹਨਾਂ ਦਾ ਆਸ਼ੀਰਵਾਦ ਲੈਣਾ।
ਮੇਰੀ ਤਾਂ ਇਹੀ ਬੇਨਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬੀਆਂ ਦੇ ਦਿਲਾਂ ਦੀ 'ਚ ਵੱਸਦੀ ਪਾਰਟੀ ਹੈ ਤੇ ਗੁਰੂ ਫਲਸਫੇ 'ਚ ਪੈਦਾ ਹੋਈ ਹੈ, ਜਿਹਨਾਂ ਬਹੁਤ ਲੰਮਾ ਗੌਰਵਮਈ ਇਤਿਹਾਸ ਹੈ ਤੇ ਪੰਜਾਬ ਨੂੰ ਬਹੁਤ ਵਾਰ ਉਹਨਾਂ ਨੇ ਸਰਕਾਰ ਦੇ ਕੇ ਪੰਜਾਬ ਦੇ ਲੋਕਾਂ ਦੀ ਸੇਵਾ ਕੀਤੀ ਹੈ, ਪੰਜਾਬ ਦੇ ਮੁੱਦੇ ਵੀ ਹੱਲ ਕੀਤੇ ਤੇ ਆਉਂਦੇ ਸਮੇਂ ਦੇ ਵਿੱਚ ਵੀ ਦਾਸ ਨੂੰ ਜ਼ਿੰਮੇਵਾਰੀ ਮਿਲੀ ਹੈ, ਮੈਂ ਗੁਰੂ ਦੇ ਆਸ਼ੀਰਵਾਦ ਨਾਲ, ਓਟ ਆਸਰੇ ਨਾਲ ਜ਼ਿੰਮੇਵਾਰੀ ਨਿਭਾ ਸਕੀਏ ਤੇ ਪਾਰਟੀ ਦੀ ਜੋ ਵਿਸ਼ਵਾਸ ਦਾ ਵਿਸ਼ਵਾਸ ਤੇ ਖਰੇ ਉਤਰ ਸਕੀਏ, ਉਹਦੀ ਅਰਦਾਸ ਕਰਦੇ ਹਾਂ। ਤੇ ਬਹੁਤ ਜਲਦ ਜਗਮੀਤ ਹਰਿਆਓ ਜੀ ਨੂੰ ਵਧਾਈਆਂ ਦੇਣਾ, ਜਿਹੜਾ ਨੂੰ ਦਿਹਾਤੀ ਜ਼ਿਲ੍ਹਾ ਦਿਹਾਤੀ ਪ੍ਰਧਾਨ ਬਣਾਇਆ ਗਿਆ। ਉਹਨਾਂ ਨੂੰ ਲੈ ਕੇ, ਸਾਰੀ ਲੀਡਰਸ਼ਿਪ ਨੂੰ ਲੈ ਕੇ ਬਹੁਤ ਜਲਦ ਗੁਰੂ ਤੇਗ ਬਹਾਦਰ ਸਾਹਿਬ ਦੇ ਸਥਾਨ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਨਤਮਸਤਕ ਹੋਇਆ ਜਾਊਗਾ ਤੇ ਭਾਰੀ ਇਕੱਠ ਨਾਲ ਉੱਥੇ ਸੁਨੇਹਾ ਵੀ ਪਾਰਟੀ ਦਿੱਤਾ ਜਾਊਗਾ, ਤੇ ਤਾਂ ਕਿ ਆਉਂਦੇ ਸਮੇਂ ਦੇ ਵਿੱਚ ਜੋ ਪਾਰਟੀ ਦੀ ਰੂਪਰੇਖਾ ਹੈ, ਪਾਰਟੀ ਦੀ ਵਿਉਂਤਬੰਦੀ ਹੈ, ਲਾਮਬੰਦੀ ਹੈ, ਉਹ ਕਰਕੇ ਤੇ ਪਾਰਟੀ ਏਜੰਡੇ ਲਾਗੂ ਕੀਤੇ ਜਾਣ ਤੇ ਜਲਦ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਅਕਾਲੀ ਦਲ ਦਾ ਪਰਚਮ ਫੇਰ ਤੋਂ ਫਹਿਰਾਵੇ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਡਿਵੈਲਪਮੈਂਟ ਦਾ ਵਿਜ਼ਨ ਲੈ ਕੇ ਸੁਖਬੀਰ ਸਿੰਘ ਬਾਦਲ ਦਾ ਪੰਜਾਬ ਨੂੰ ਇਹ ਸੁਪਨੇ ਸਾਕਾਰ ਕੀਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਜੀ ਧੰਨਵਾਦ ਕਰਦੇ ਹਾਂ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ, ਸਰਦਾਰ ਗੁਰਪ੍ਰੀਤ ਸਿੰਘ ਰਾਜੂ ਖੰਨਾ ਜੀ ਦਾ ਤਹਿ ਦਿਲੋਂ ਧੰਨਵਾਦ ਵੀ ਅੱਜ ਜਿਹੜੇ ਦੁਬਾਰਾ ਸਾਡੇ ਸ਼੍ਰੋਮਣੀ ਅਕਾਲੀ ਦਲ ਜ਼ਿਲ੍ਹਾ ਸ਼ਹਿਰੀ ਪ੍ਰਧਾਨ ਅਮਿਤ ਸਿੰਘ ਰਾਠੀ ਜੀ ਬਣੇ ਨੇ। ਮੈਂ ਦੱਸਣਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਪਿਛਲੇ ਦੋ ਸਾਲ ਦੇ ਵਿੱਚ ਸਰਦਾਰ ਅਮਿਤ ਸਿੰਘ ਰਾਠੀ ਜੀ ਪੂਰਾ ਪਹਿਰਾ ਦਿਆ ਪਟਿਆਲੇ ਸ਼ਹਿਰ ਦੇ ਵਿੱਚ, ਚਾਹੇ ਨੌਜਵਾਨ ਹੋਣ, ਚਾਹੇ ਉਹ ਹਰ ਵਰਗ ਹੋਵੇ, ਸਭ ਨਾਲ ਲੈ ਕੇ ਤੁਰੇ ਨੇ। ਤਾਂ ਮੈਂ ਸਮਝਦਾ ਆਉਣ ਵਾਲੇ ਜਿਹੜਾ ਸਮਾਂ ਹੁਣ ਜਿਹੜੇ ਅ, ਅਮਿਤ ਸਿੰਘ ਰਾਠੀ ਨੂੰ ਦੂਜੀ ਵਾਰ ਪ੍ਰਧਾਨ ਲਾਇਆ, ਸਮੁੱਚੇ ਅਕਾਲੀ ਦਲ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਚਾਹੇ ਯੂਥ ਅਕਾਲੀ ਦਲ ਨੂੰ ਲਾਮਬੰਦ ਕਰਕੇ ਆਉਣ ਵਾਲੇ ਦੋ ਸਾਲ ਦੇ ਵਿੱਚ, ਜੇ ਦੋ ਹਜ਼ਾਰ ਸਤਾਈ ਦੇ ਵਿੱਚ ਜਿੰਨਾ ਕੰਮ ਹੋਊਗਾ, ਜੇ ਸਰਕਾਰ ਬਣੂਗੀ ਤਾਂ ਅਮਿਤ ਸਿੰਘ ਰਾਠੀ ਦਾ ਬਹੁਤ ਵੱਡਾ ਯੋਗਦਾਨ ਰਹੂਗਾ। ਪਟਿਆਲੇ ਸ਼ਹਿਰ ਦੇ ਹਰ, ਮੈਂ ਸਮਝਦਾ ਪਿੱਛੇ ਚੋਣਾਂ ਹੋ ਕੇ ਹਟੀਆਂ ਨੇ ਐਮਸੀ ਚੋਣਾਂ, ਅਮਿਤ ਸਿੰਘ ਰਾਠੀ ਜੀ ਨੇ ਕੱਲੇ ਕੱਲੇ ਬੂਥ ਤੇ ਡਟ ਕੇ ਪਹਿਰਾ ਦਿੱਤਾ, ਕੱਲੇ ਕੱਲੇ ਐਮਸੀ ਵਾਰਡ ਦੇ ਵਿੱਚ ਸਭ ਨਾਲ ਖੜੇ ਨੇ ਤੇ ਉਹ ਅਸੀਂ ਪਿੱਛੇ ਦੇਖ ਚੁੱਕੇ ਹਾਂ। ਤਾਂ ਅਸੀਂ ਆਸ ਕਰਦੇ ਹਾਂ ਤੇ ਮੈਂ ਵਧਾਈ ਵੀ ਦਿੰਦਾ ਆਪਣੇ ਵੱਡੇ ਵੀਰ ਨੂੰ ਅਮਿਤ ਸਿੰਘ ਰਾਠੀ ਜੀ ਨੂੰ ਦੁਬਾਰਾ ਪ੍ਰਧਾਨ ਬਣਨ ਦੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਲ ਨਾਲ ਜੀ, ਨਾਲ ਆ ਮੁੰਡਾ ਕਵਰ ਕਰ।